ਆਪਾਂ ਮਤਲਬ ਇਸ ਵੇਲੇ ਵਿਸ਼ੋਏ ਪਿੰਡ ਦੇ ਵਿੱਚ ਹੈ, ਵਿਧਾਨ ਸਭਾ ਹਲਕਾ ਅਜਨਾਲੇ ਦਾ ਵਿਸ਼ੋਏ ਪਿੰਡ ਦੀ ਫਿਰਨੀ ਚਾਰ ਚੁਫੇਰੇ ਪਿੰਡ ਦੀ, ਬੜਾ ਵੱਡਾ ਪਿੰਡ ਹੈ ਸਾਡਾ ਪੜ੍ਹੇ ਲਿਖਿਆਂ ਦਾ। ਇਹਦੇ ਚਾਰ ਚੁਫੇਰੇ ਫਿਰਨੀ ਖਰਾਬ ਸੀਗੀ, ਉਹਦੇ ਲਈ ਪੱਚੀ ਲੱਖ ਰੁਪਈਆ ਜਿਹੜਾ ਮਨਜ਼ੂਰ ਹੋਇਆ ਸੀਗਾ, ਉਹ ਨੀਂਹ ਪੱਥਰ ਜਿਹੜਾ ਰੱਖਿਆ। ਅੱਜ ਸੱਤ ਸੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀ ਉਹਨਾਂ ਦੇ ਨੀਂਹ ਪੱਥਰ ਰੱਖਦੇ, ਦੋ ਕਰੋੜ ਤੇ ਮਤਲਬ ਅਠਵੰਜਾ ਲੱਖ ਰੁਪਈਆ ਜਿਹੜਾ ਅੱਜ ਦੋ ਕਰੋੜ ਅਠਵੰਜਾ ਲੱਖ ਦੀਆਂ ਲਿੰਕ ਰੋਡ ਦਾ ਜਿਹੜਾ ਨੀਂਹ ਪੱਥਰ ਰੱਖਦੇ। ਔਰ ਸਾਡੀਆਂ ਟੋਟਲ ਜਿਹੜੀਆਂ ਉਣੰਜਾ ਰੋਡ ਜਿਹੜੀਆਂ ਮਨਜ਼ੂਰ ਹੋਈਆਂ, ਜਿਹੜਾ ਅਗਲੇ ਦਿਨ ਦੇ ਵਿੱਚ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਨੀਂਹ ਪੱਥਰ ਜਿਹੜੇ ਰੱਖਾਂਗੇ। ਔਰ ਇਹਦੇ ਨਾਲ ਹੀ ਸਾਡੇ ਪੈਂਤੀ ਸਟੇਡੀਅਮ ਜਿਹੜੇ ਉਹ ਮਨਜ਼ੂਰ ਹੋਏ ਆ, ਉਹਨਾਂ ਦਾ ਵੀ ਮਤਲਬ ਜਿਹੜਾ ਅਸੀਂ ਨੀਂਹ ਪੱਥਰ ਜਿਹੜੇ ਰੱਖਾਂਗੇ। ਇਸ ਪਿੰਡ ਦੇ ਵਿੱਚ ਵੀ ਆਵਾਂਗੇ, ਇੱਥੇ ਇਹਦਾ ਦਾ ਵੀ ਮਨਜ਼ੂਰ ਹੋਇਆ। ਔਰ ਨਾਲ ਹੀ ਤਿੰਨ ਡਿਸਪੈਂਸਰੀਆਂ ਜਿਹੜੀਆਂ ਗੱਗੋਮਾਹਲ, ਸਧਾਰ ਤੇ ਚੇਤਨਪੁਰ, ਤਿੰਨ ਡਿਸਪੈਂਸਰੀਆਂ ਸਾਢੇ ਚਾਰ ਕਰੋੜ ਦੀਆਂ ਜਿਹੜੀਆਂ ਮਨਜ਼ੂਰ ਹੋਈਆਂ, ਉਹ ਵੀ ਅਸੀਂ ਜਿਹੜੀਆਂ ਰੱਖਣ ਜਾ ਰਹੇ। ਉਹ ਤੋਂ ਇਲਾਵਾ ਬਹੁਤ ਸਾਰੇ ਪੈਸੇ ਜਿਹੜੇ ਆ ਗਲੀਆਂ ਨਾਲੀਆਂ ਦੇ ਰੰਗਲਾ ਪੰਜਾਬ ਸਕੀਮ ਦੇ ਵਿੱਚ ਢਾਈ ਕਰੋੜ ਰੁਪਈਆ ਨੱਬੇ ਪਿੰਡਾਂ ਲਈ, ਵੱਖ-ਵੱਖ ਪਿੰਡਾਂ ਲਈ ਜਿਹੜਾ ਆਇਆ, ਉਹ ਵੀ ਡਿਸਟ੍ਰੀਬਿਊਟ ਕਰ ਰਹੇ। ਅਗਲਾ ਜਿਹੜਾ ਪੰਜ ਛੇ ਮਹੀਨੇ ਹੈ, ਪੂਰੇ ਵਿਕਾਸ ਲਈ ਮੁੱਖ ਮੰਤਰੀ ਸਾਹਿਬ ਨੇ ਸਖਤ ਹਦਾਇਤਾਂ ਕੀਤੀਆਂ ਕਿ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਰਹਿਣਾ ਨਹੀਂ ਚਾਹੀਦਾ, ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਦੇ ਉੱਤੇ ਕੀਤੇ ਜਾਣ। ਉਹ ਕੰਮ ਜਿਹੜੇ ਆ ਅਸੀਂ ਉਹਨੂੰ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅਸੀਂ ਲੇਟ ਹੋ ਗਏ ਦੋ ਢਾਈ ਮਹੀਨੇ, ਕਿਉਂਕਿ ਆਪਣੇ ਹਲਕੇ ਦੇ ਵਿੱਚ ਹੜ੍ਹ ਆ ਗਏ ਸੀਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਹੜ੍ਹਾਂ ਦੇ ਵਿੱਚ ਲੱਗ ਗਿਆ ਸੀਗਾ, ਉਹਦੇ ਕਰਕੇ ਅਸੀਂ ਲੇਟ ਸ਼ੁਰੂ ਕੀਤਾ, ਸਾਡੀ ਬੇਬਸੀ ਸੀਗੀ, ਪਰ ਅਸੀਂ ਉਹਨਾਂ ਨੂੰ ਕੰਪਲੀਟ ਜਿਹੜਾ ਉਹ ਜਲਦੀ ਕਰ ਦਿਆਂਗੇ। ਤੁਸੀਂ ਮਤਲਬ ਇਹ ਤੁਹਾਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਦਿਸਣ ਲੱਗ ਜੂਗਾ ਕਿ ਜਿਹੜੀਆਂ ਲਿੰਕ ਰੋਡ ਨੇ ਆਪਣੀਆਂ ਹਲਕੇ ਦੀਆਂ, ਉਹ ਸਾਰੀਆਂ ਜਿਹੜੀਆਂ ਕੰਪਲੀਟ ਹੋ ਚੱਲੀਆਂ। ਠੀਕ ਹੈ ਜੀ। ਆਪਾਂ ਮਤਲਬ ਇਸ ਵੇਲੇ ਵਿਸ਼ੋਏ ਪਿੰਡ ਦੇ ਵਿੱਚ ਹੈ, ਵਿਧਾਨ ਸਭਾ ਹਲਕਾ ਅਜਨਾਲੇ ਦਾ ਵਿਸ਼ੋਏ ਪਿੰਡ ਦੀ ਫਿਰਨੀ ਚਾਰ ਚੁਫੇਰੇ ਪਿੰਡ ਦੀ, ਬੜਾ ਵੱਡਾ ਪਿੰਡ ਹੈ ਸਾਡਾ ਪੜ੍ਹੇ ਲਿਖਿਆਂ ਦਾ। ਇਹਦੇ ਚਾਰ ਚੁਫੇਰੇ ਫਿਰਨੀ ਖਰਾਬ ਸੀਗੀ, ਉਹਦੇ ਲਈ ਪੱਚੀ ਲੱਖ ਰੁਪਈਆ ਜਿਹੜਾ ਮਨਜ਼ੂਰ ਹੋਇਆ ਸੀਗਾ, ਉਹ ਨੀਂਹ ਪੱਥਰ ਜਿਹੜਾ ਰੱਖਿਆ। ਅੱਜ ਸੱਤ ਸੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀ ਉਹਨਾਂ ਦੇ ਨੀਂਹ ਪੱਥਰ ਰੱਖਦੇ, ਦੋ ਕਰੋੜ ਤੇ ਮਤਲਬ ਅਠਵੰਜਾ ਲੱਖ ਰੁਪਈਆ ਜਿਹੜਾ ਅੱਜ ਦੋ ਕਰੋੜ ਅਠਵੰਜਾ ਲੱਖ ਦੀਆਂ ਲਿੰਕ ਰੋਡ ਦਾ ਜਿਹੜਾ ਨੀਂਹ ਪੱਥਰ ਰੱਖਦੇ। ਔਰ ਸਾਡੀਆਂ ਟੋਟਲ ਜਿਹੜੀਆਂ ਉਣੰਜਾ ਰੋਡ ਜਿਹੜੀਆਂ ਮਨਜ਼ੂਰ ਹੋਈਆਂ, ਜਿਹੜਾ ਅਗਲੇ ਦਿਨ ਦੇ ਵਿੱਚ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਨੀਂਹ ਪੱਥਰ ਜਿਹੜੇ ਰੱਖਾਂਗੇ। ਔਰ ਇਹਦੇ ਨਾਲ ਹੀ ਸਾਡੇ ਪੈਂਤੀ ਸਟੇਡੀਅਮ ਜਿਹੜੇ ਉਹ ਮਨਜ਼ੂਰ ਹੋਏ ਆ, ਉਹਨਾਂ ਦਾ ਵੀ ਮਤਲਬ ਜਿਹੜਾ ਅਸੀਂ ਨੀਂਹ ਪੱਥਰ ਜਿਹੜੇ ਰੱਖਾਂਗੇ। ਇਸ ਪਿੰਡ ਦੇ ਵਿੱਚ ਵੀ ਆਵਾਂਗੇ, ਇੱਥੇ ਇਹਦਾ ਦਾ ਵੀ ਮਨਜ਼ੂਰ ਹੋਇਆ। ਔਰ ਨਾਲ ਹੀ ਤਿੰਨ ਡਿਸਪੈਂਸਰੀਆਂ ਜਿਹੜੀਆਂ ਗੱਗੋਮਾਹਲ, ਸਧਾਰ ਤੇ ਚੇਤਨਪੁਰ ਤਿੰਨ ਡਿਸਪੈਂਸਰੀਆਂ ਸਾਢੇ ਚਾਰ ਕਰੋੜ ਦੀਆਂ ਜਿਹੜੀਆਂ ਮਨਜ਼ੂਰ ਹੋਈਆਂ, ਉਹ ਵੀ ਅਸੀਂ ਜਿਹੜੀਆਂ ਰੱਖਣ ਜਾ ਰਹੇ। ਉਹ ਤੋਂ ਇਲਾਵਾ ਬਹੁਤ ਸਾਰੇ ਪੈਸੇ ਜਿਹੜੇ ਆ ਗਲੀਆਂ ਨਾਲੀਆਂ ਦੇ ਰੰਗਲਾ ਪੰਜਾਬ ਸਕੀਮ ਦੇ ਵਿੱਚ ਢਾਈ ਕਰੋੜ ਰੁਪਈਆ ਨੱਬੇ ਪਿੰਡਾਂ ਲਈ, ਵੱਖ-ਵੱਖ ਪਿੰਡਾਂ ਲਈ ਜਿਹੜਾ ਆਇਆ, ਉਹ ਵੀ ਡਿਸਟ੍ਰੀਬਿਊਟ ਕਰ ਰਹੇ। ਅਗਲਾ ਜਿਹੜਾ ਪੰਜ ਛੇ ਮਹੀਨੇ ਹੈ, ਪੂਰੇ ਵਿਕਾਸ ਲਈ ਮੁੱਖ ਮੰਤਰੀ ਸਾਹਿਬ ਨੇ ਸਖਤ ਹਦਾਇਤਾਂ ਕੀਤੀਆਂ ਕਿ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਰਹਿਣਾ ਨਹੀਂ ਚਾਹੀਦਾ, ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਦੇ ਉੱਤੇ ਕੀਤੇ ਜਾਣ। ਉਹ ਕੰਮ ਜਿਹੜੇ ਆ ਅਸੀਂ ਉਹਨੂੰ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅਸੀਂ ਲੇਟ ਹੋ ਗਏ ਦੋ ਢਾਈ ਮਹੀਨੇ, ਕਿਉਂਕਿ ਆਪਣੇ ਹਲਕੇ ਦੇ ਵਿੱਚ ਹੜ੍ਹ ਆ ਗਏ ਸੀਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਹੜ੍ਹਾਂ ਦੇ ਵਿੱਚ ਲੱਗ ਗਿਆ ਸੀਗਾ, ਉਹਦੇ ਕਰਕੇ ਅਸੀਂ ਲੇਟ ਸ਼ੁਰੂ ਕੀਤਾ। ਸਾਡੀ ਬੇਬਸੀ ਸੀਗੀ, ਪਰ ਅਸੀਂ ਉਹਨਾਂ ਨੂੰ ਕੰਪਲੀਟ ਜਿਹੜਾ ਉਹ ਜਲਦੀ ਕਰ ਦਿਆਂਗੇ। ਤੁਸੀਂ ਮਤਲਬ ਇਹ ਤੁਹਾਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਦਿਸਣ ਲੱਗ ਜੂਗਾ ਕਿ ਜਿਹੜੀਆਂ ਲਿੰਕ ਰੋਡ ਨੇ ਆਪਣੀਆਂ ਹਲਕੇ ਦੀਆਂ, ਉਹ ਸਾਰੀਆਂ ਜਿਹੜੀਆਂ ਕੰਪਲੀਟ ਹੋ ਚੱਲੀਆਂ। ਠੀਕ ਹੈ ਜੀ। ਆਪਾਂ ਮਤਲਬ ਇਸ ਵੇਲੇ ਵਿਸ਼ੋਏ ਪਿੰਡ ਦੇ ਵਿੱਚ ਹੈ, ਵਿਧਾਨ ਸਭਾ ਹਲਕਾ ਅਜਨਾਲੇ ਦਾ ਵਿਸ਼ੋਏ ਪਿੰਡ ਦੀ ਫਿਰਨੀ ਚਾਰ ਚੁਫੇਰੇ ਪਿੰਡ ਦੀ, ਬੜਾ ਵੱਡਾ ਪਿੰਡ ਹੈ ਸਾਡਾ ਪੜ੍ਹੇ ਲਿਖਿਆਂ ਦਾ। ਇਹਦੇ ਚਾਰ ਚੁਫੇਰੇ ਫਿਰਨੀ ਖਰਾਬ ਸੀਗੀ, ਉਹਦੇ ਲਈ ਪੱਚੀ ਲੱਖ ਰੁਪਈਆ ਜਿਹੜਾ ਮਨਜ਼ੂਰ ਹੋਇਆ ਸੀਗਾ, ਉਹ ਨੀਂਹ ਪੱਥਰ ਜਿਹੜਾ ਰੱਖਿਆ। ਅੱਜ ਸੱਤ ਸੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀ ਉਹਨਾਂ ਦੇ ਨੀਂਹ ਪੱਥਰ ਰੱਖਦੇ, ਦੋ ਕਰੋੜ ਤੇ ਮਤਲਬ ਅਠਵੰਜਾ ਲੱਖ ਰੁਪਈਆ ਜਿਹੜਾ ਅੱਜ ਦੋ ਕਰੋੜ ਅਠਵੰਜਾ ਲੱਖ ਦੀਆਂ ਲਿੰਕ ਰੋਡ ਦਾ ਜਿਹੜਾ ਨੀਂਹ ਪੱਥਰ ਰੱਖਦੇ। ਔਰ ਸਾਡੀਆਂ ਟੋਟਲ ਜਿਹੜੀਆਂ ਉਣਾਸਠ ਰੋਡ ਜਿਹੜੀਆਂ ਮਨਜ਼ੂਰ ਹੋਈਆਂ, ਜਿਹੜਾ ਅਗਲੇ ਦਿਨ ਦੇ ਵਿੱਚ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਨੀਂਹ ਪੱਥਰ ਜਿਹੜੇ ਰੱਖਾਂਗੇ। ਉਹਦੇ ਦੇ ਨਾਲ ਹੀ ਸਾਡੇ ਪੈਂਤੀ ਸਟੇਡੀਅਮ ਜਿਹੜੇ ਉਹ ਮਨਜ਼ੂਰ ਹੋਏ ਆ, ਉਹਨਾਂ ਦਾ ਵੀ ਮਤਲਬ ਜਿਹੜਾ ਅਸੀਂ ਨੀਂਹ ਪੱਥਰ ਜਿਹੜੇ ਰੱਖਾਂਗੇ। ਇਸ ਪਿੰਡ ਦੇ ਵਿੱਚ ਵੀ ਆਵਾਂਗੇ, ਇੱਥੇ ਇਹਨਾਂ ਦਾ ਵੀ ਮਨਜ਼ੂਰ ਹੋਇਆ। ਔਰ ਨਾਲ ਹੀ ਤਿੰਨ ਡਿਸਪੈਂਸਰੀਆਂ ਜਿਹੜੀਆਂ ਗੱਗੋਮਾਹਲ, ਸਧਾਰ ਤੇ ਚੇਤਨਪੁਰ, ਤਿੰਨ ਡਿਸਪੈਂਸਰੀਆਂ ਸਾਢੇ ਚਾਰ ਕਰੋੜ ਦੀਆਂ ਜਿਹੜੀਆਂ ਮਨਜ਼ੂਰ ਹੋਈਆਂ, ਉਹ ਵੀ ਅਸੀਂ ਜਿਹੜੀਆਂ ਰੱਖਣ ਜਾ ਰਹੇ। ਉਹ ਤੋਂ ਇਲਾਵਾ ਬਹੁਤ ਸਾਰੇ ਪੈਸੇ ਜਿਹੜੇ ਆ ਗਲੀਆਂ ਨਾਲੀਆਂ ਦੇ ਰੰਗਲਾ ਪੰਜਾਬ ਸਕੀਮ ਦੇ ਵਿੱਚ ਢਾਈ ਕਰੋੜ ਰੁਪਈਆ ਨੱਬੇ ਪਿੰਡਾਂ ਲਈ, ਵੱਖ-ਵੱਖ ਪਿੰਡਾਂ ਲਈ ਜਿਹੜਾ ਆਇਆ, ਉਹ ਵੀ ਡਿਸਟ੍ਰੀਬਿਊਟ ਕਰ ਰਹੇ। ਅਗਲਾ ਜਿਹੜਾ ਪੰਜ ਛੇ ਮਹੀਨੇ ਹੈ, ਪੂਰੇ ਵਿਕਾਸ ਲਈ ਮੁੱਖ ਮੰਤਰੀ ਸਾਹਿਬ ਨੇ ਸਖਤ ਹਦਾਇਤਾਂ ਕੀਤੀਆਂ ਕਿ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਰਹਿਣਾ ਨਹੀਂ ਚਾਹੀਦਾ, ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਦੇ ਉੱਤੇ ਕੀਤੇ ਜਾਣ। ਉਹ ਕੰਮ ਜਿਹੜੇ ਆ ਅਸੀਂ ਉਹਨੂੰ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅਸੀਂ ਲੇਟ ਹੋ ਗਏ ਦੋ ਢਾਈ ਮਹੀਨੇ, ਕਿਉਂਕਿ ਆਪਣੇ ਹਲਕੇ ਦੇ ਵਿੱਚ ਹੜ੍ਹ ਆ ਗਏ ਸੀਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਹੜ੍ਹਾਂ ਦੇ ਵਿੱਚ ਲੱਗ ਗਿਆ ਸੀਗਾ, ਉਹਦੇ ਕਰਕੇ ਅਸੀਂ ਲੇਟ ਸ਼ੁਰੂ ਕੀਤਾ। ਸਾਡੀ ਬੇਬਸੀ ਸੀਗੀ, ਪਰ ਅਸੀਂ ਉਹਨਾਂ ਨੂੰ ਕੰਪਲੀਟ ਜਿਹੜਾ ਉਹ ਜਲਦੀ ਕਰ ਦਿਆਂਗੇ। ਤੁਸੀਂ ਮਤਲਬ ਇਹ ਤੁਹਾਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਦਿਸਣ ਲੱਗ ਜੂਗਾ ਕਿ ਜਿਹੜੀਆਂ ਲਿੰਕ ਰੋਡ ਨੇ ਆਪਣੀਆਂ ਹਲਕੇ ਦੀਆਂ, ਉਹ ਸਾਰੀਆਂ ਜਿਹੜੀਆਂ ਕੰਪਲੀਟ ਹੋ ਚੱਲੀਆਂ। ਠੀਕ ਹੈ ਜੀ। ਆਪਾਂ ਮਤਲਬ ਇਸ ਵੇਲੇ ਵਿਸ਼ੋਏ ਪਿੰਡ ਦੇ ਵਿੱਚ ਹੈ, ਵਿਧਾਨ ਸਭਾ ਹਲਕਾ ਅਜਨਾਲੇ ਦਾ ਸ਼ੋਇਆ ਪਿੰਡ ਦੀ ਫਿਰਨੀ ਚਾਰ ਚੁਫੇਰੇ ਪਿੰਡ ਦੀ, ਬੜਾ ਵੱਡਾ ਪਿੰਡ ਹੈ ਸਾਡਾ ਪੜ੍ਹੇ ਲਿਖਿਆਂ ਦਾ, ਇਹਦੇ ਚਾਰ ਚੁਫੇਰੇ ਫਿਰਨੀ ਖਰਾਬ ਸੀਗੀ, ਉਹਦੇ ਲਈ ਪੱਚੀ ਲੱਖ ਰੁਪਈਆ ਜਿਹੜਾ ਮਨਜ਼ੂਰ ਹੋਇਆ ਸੀਗਾ, ਉਹ ਨੀਂਹ ਪੱਥਰ ਜਿਹੜਾ ਰੱਖਿਆ। ਅੱਜ ਸੱਤ ਸੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀ ਉਹਨਾਂ ਦੇ ਨੀਂਹ ਪੱਥਰ ਰੱਖਦੇ, ਦੋ ਕਰੋੜ ਤੇ ਮਤਲਬ ਅਠਵੰਜਾ ਲੱਖ ਰੁਪਈਆ ਜਿਹੜਾ ਅੱਜ ਦੋ ਕਰੋੜ ਅਠਵੰਜਾ ਲੱਖ ਦੀਆਂ ਲਿੰਕ ਰੋਡ ਦਾ ਜਿਹੜਾ ਨੀਂਹ ਪੱਥਰ ਰੱਖਦੇ। ਔਰ ਸਾਡੀਆਂ ਟੋਟਲ ਜਿਹੜੀਆਂ ਉਣਾਸੀ ਰੋਡ ਜਿਹੜੀਆਂ ਮਨਜ਼ੂਰ ਹੋਈਆਂ, ਜਿਹੜਾ ਅਗਲੇ ਦਿਨ ਦੇ ਵਿੱਚ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਨੀਂਹ ਪੱਥਰ ਜਿਹੜੇ ਰੱਖਾਂਗੇ। ਉਹਦੇ ਦੇ ਨਾਲ ਹੀ ਸਾਡੇ ਪੈਂਤੀ ਸਟੇਡੀਅਮ ਜਿਹੜੇ ਉਹ ਮਨਜ਼ੂਰ ਹੋਏ ਆ, ਉਹਨਾਂ ਦਾ ਵੀ ਮਤਲਬ ਜਿਹੜਾ ਅਸੀਂ ਨੀਂਹ ਪੱਥਰ ਜਿਹੜੇ ਰੱਖਾਂਗੇ। ਇਸ ਪਿੰਡ ਦੇ ਵਿੱਚ ਵੀ ਆਵਾਂਗੇ, ਇੱਥੇ ਇਹਦਾ ਦਾ ਵੀ ਮਨਜ਼ੂਰ ਹੋਇਆ। ਔਰ ਨਾਲ ਹੀ ਤਿੰਨ ਡਿਸਪੈਂਸਰੀਆਂ ਜਿਹੜੀਆਂ ਗੱਗੋਮਾਹਲ, ਸਧਾਰ ਤੇ ਚੇਤਨਪੁਰ, ਤਿੰਨ ਡਿਸਪੈਂਸਰੀਆਂ ਸਾਢੇ ਚਾਰ ਕਰੋੜ ਦੀਆਂ ਜਿਹੜੀਆਂ ਮਨਜ਼ੂਰ ਹੋਈਆਂ, ਉਹ ਵੀ ਅਸੀਂ ਜਿਹੜੀਆਂ ਰੱਖਣ ਜਾ ਰਹੇ। ਉਹ ਤੋਂ ਇਲਾਵਾ ਬਹੁਤ ਸਾਰੇ ਪੈਸੇ ਜਿਹੜੇ ਆ ਗਲੀਆਂ ਨਾਲੀਆਂ ਦੇ ਰੰਗਲਾ ਪੰਜਾਬ ਸਕੀਮ ਦੇ ਵਿੱਚ ਢਾਈ ਕਰੋੜ ਰੁਪਈਆ ਨੱਬੇ ਪਿੰਡਾਂ ਲਈ, ਵੱਖ-ਵੱਖ ਪਿੰਡਾਂ ਲਈ ਜਿਹੜਾ ਆਇਆ, ਉਹ ਵੀ ਡਿਸਟਰੀਬਿਊਟ ਕਰ ਰਹੇ। ਅਗਲਾ ਜਿਹੜਾ ਪੰਜ ਛੇ ਮਹੀਨੇ ਹੈ, ਪੂਰੇ ਵਿਕਾਸ ਲਈ ਮੁੱਖ ਮੰਤਰੀ ਸਾਹਿਬ ਨੇ ਸਖਤ ਹਦਾਇਤਾਂ ਕੀਤੀਆਂ ਕਿ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਰਹਿਣਾ ਨਹੀਂ ਚਾਹੀਦਾ, ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਦੇ ਉੱਤੇ ਕੀਤੇ ਜਾਣ। ਉਹ ਕੰਮ ਜਿਹੜੇ ਆ ਅਸੀਂ ਉਹਨੂੰ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅਸੀਂ ਲੇਟ ਹੋ ਗਏ ਦੋ ਢਾਈ ਮਹੀਨੇ, ਕਿਉਂਕਿ ਆਪਣੇ ਹਲਕੇ ਦੇ ਵਿੱਚ ਹੜ੍ਹ ਆ ਗਏ ਸੀਗੇ, ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਹੜ੍ਹਾਂ ਦੇ ਵਿੱਚ ਲੱਗ ਗਿਆ ਸੀਗਾ, ਉਹਦੇ ਕਰਕੇ ਅਸੀਂ ਲੇਟ ਸ਼ੁਰੂ ਕੀਤਾ, ਸਾਡੀ ਬੇਬਸੀ ਸੀਗੀ, ਪਰ ਅਸੀਂ ਉਹਨਾਂ ਨੂੰ ਕੰਪਲੀਟ ਜਿਹੜਾ ਉਹ ਜਲਦੀ ਕਰ ਦਿਆਂਗੇ। ਤੁਸੀਂ ਮਤਲਬ ਇਹ ਤੁਹਾਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਦਿਸਣ ਲੱਗ ਜੂਗਾ ਕਿ ਜਿਹੜੀਆਂ ਲਿੰਕ ਰੋਡ ਨੇ ਆਪਣੀਆਂ ਹਲਕੇ ਦੀਆਂ, ਉਹ ਸਾਰੀਆਂ ਜਿਹੜੀਆਂ ਕੰਪਲੀਟ ਹੋ ਚੱਲੀਆਂ। ਠੀਕ ਹੈ ਜੀ।